ਤੇ ਐਲੋਪੀ ਸਾਹਿਬ ਦਾ ਵੀ ਵਿੱਚ ਭਤੀਜੇ ਦਾ ਨਾਮ ਕੱਟ ਕੇ ਮੇਰਾ ਲਾਤਾ ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਆਪਾਂ ਸਾਰੇ ਨੇ ਆંકੜੇ ਦਿੱਤੇ ਟਾਈਮ ਰੂਲਿੰਗ ਪਾਰਟੀ ਨੂੰ ਵੱਧ ਮਿਲਣਾ ਕਿਉਂਕਿ ਤੁਹਾਡੇ ਮੈਂਬਰ ਵਧਿਆ ਤੇ ਇਹ ਕੋਈ ਬੁਰਾ ਮੰਨਣ ਦੀ ਲੋੜ ਨਹੀਂ ਸਾਡੇ ਵਾਲਿਆਂ ਨੂੰ ਕਿ ਭਾਈ ਇਹ ਤਾਰੀਫ ਕਰ ਰਹੇ ਤੁਹਾਡੀ ਮੁੱਖ ਮੰਤਰੀ ਦੀ ਸਰਕਾਰ ਦੀ ਤਾਰੀਫ ਕਰਨੀ ਹੁੰਦੀ ਆ ਲੇਕਿਨ ਲੋਗ ਹੜਾਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਮਾਰੇ ਗਏ ਨੁਕਸਾਨ ਹੋਇਆ ਲੇਕਿਨ ਮੈਂ ਇੱਕ ਗੱਲ ਕਹਿਣਾ ਕੀ ਗੋਹਿਲ ਸਾਹਿਬ ਦੇਖੋ ਬਾਈਵਾ ਸਾਹਿਬ ਨੇ ਕੀ ਕਿਹਾ ਕੀ ਨਹੀਂ ਕੀਤਾ ਕੀ ਕੋਈ ਬੁਰਾ ਮੰਨਣ ਦੀ ਲੋੜ ਨਹੀਂ ਲੇਕਿਨ ਇਹ ਤੋ ਬਤਾ ਕਾਫਲਾ ਲੂਟਾ ਕਿਉਂ ਇਹ ਤਾਂ ਦੱਸੋ ਕਿ ਹੜ ਆਏ ਕਿਵੇਂ 15 ਦਿਨ ਪਹਿਲਾਂ ਰੌਲਾ ਪਾਇਆ ਪੋਲਿਟੀਕਲ ਬੰਦਿਆਂ ਦੇ ਅਖਬਾਰਾਂ 'ਚ ਛਪੀਆਂ ਕਿ 15 ਦਿਨ ਬਾਅਦ ਜਿਸ ਹਿਸਾਬ ਨਾਲ ਤੁਸੀਂ ਪਾਣੀ ਦਾ ਰੋਕ ਰਹੇ ਹਾਂ ਡੈਮਾਂ ਨੂੰ ਭਰ ਰਹੇ ਹਾਂ ਇੱਕ ਦਿਨ ਛੱਡਨੇ ਪੈਣੇ ਉਹ ਡੈਮ ਕਾਦੇ ਲਈ ਹੁੰਦੇ ਹਨ ਡੈਮ ਬੜੇ ਕਾਦੇ ਲਈ ਡੈਮ ਬੜੇ ਕਿ ਲੋਕਾਂ ਨੂੰ ਹੜ੍ਹਾਂ ਦਾ ਨੁਕਸਾਨ ਨਾ ਹੋਵੇ ਉਹਦੇ ਬਾਈ ਪ੍ਰੋਡਕਟ ਕੀ ਸੀ ਉਹਦਾ ਬਾਈ ਪ੍ਰੋਡਕਟ ਨੰਬਰ 1 ਇਸ ਇਰੀਗੇਸ਼ਨ ਦੂਜਾ ਇਸ ਪ੍ਰੋਡਕਸ਼ਨ ਆਫ ਪਾਵਰ ਲੇਕਿਨ ਚਾਹੇ ਤੁਹਾਡੀ ਬੇਬਸੀ ਸੀ ਬੀਬੀਐਮਪੀ ਦੇਕੇ ਚਾਹੇ ਤੁਹਾਡੇ ਮੈਂਕਮ ਨੇ ਕੇਸ ਪ੍ਰੀ ਨਹੀਂ ਕੀਤਾ ਲੇਕਿਨ ਇਹ ਤਾਂ ਗਲਤ ਕਰਨੀ ਪਊਗੀ ਠੀਕ ਹੈ ਜੇ ਰਾਜਾ ਹੁੰਦਾ 92 95 ਸੀਟਾਂ ਨੇ ਮੁੱਖ ਮੰਤਰੀ ਨੇ ਇਹਨਾਂ ਦਾ ਫੈਸਲਾ ਸਾਨੂੰ ਪਰਵਾਹ ਨਹੀਂ ਆ ਪੰਜਾਬ ਨੂੰ ਪਰਵਾਹ ਨਹੀਂ ਜੋ ਕਹਾਂਗੇ ਹੋਊਗਾ ਬਟ ਐਟ ਦੀ ਸੇਮ ਟਾਈਮ ਦੇਖੋ ਮੁਜਰਮ ਵੀ ਤੁਸੀਂ ਤੇ ਦਰੋਗਾ ਵੀ ਵਿੱਚ ਤੁਸੀਂ ਤੇ ਜੱਜ ਵੀ ਤੁਸੀਂ ਫੈਸਲਾ ਵੀ ਦੇਤਾ ਵੀ ਕ੍ਰਿਸ਼ਨ ਕੁਮਾਰ ਵੀ ਭਰੀ ਠੀਕ ਹੀ ਤਾਂ ਕੰਮ ਤੇ ਕੋਈ ਨਹੀਂ ਸਾਡਾ ਵੀ قصور ਨਹੀਂ ਫਿਰ قصور ਸਾਡਾ ਜਾਂ ਮਰਨ ਵਾਲਿਆਂ ਦਾ ਉਹਨੇ ਵੀ ਅਪਰੀਸ਼ੀਏਟ ਕੀਤਾ ਕਿ ਡੀਸੀ ਨੇ ਬੜਾ ਕੰਮ ਕੀਤਾ ਬੋਤਲਾਂ ਵੰਡੀਆਂ ਪਾਣੀ ਦੀਆਂ ਇਸ ਤਿਸ ਦੀ ਜੌਬ ਆਫ ਦੀ ਪੀਸੀ ਉਹਦੇ ਥੱਲੇ ਕਿੰਨੇ ਬੰਦੇ ਇੱਕ ਜ਼ਿਲ੍ਹੇ 'ਚ ਹੁੰਦੇ ਆ ਫਿਰ ਸਰਹੜੇ 'ਚ ਦੀ ਮੰਡ ਡਸਨ ਵਰਕ ਥਿਸ ਸਿਸਟਮ ਵਰਕਸ ਸਿਸਟਮ ਹੈਸ ਕੋਲਾਪਸਡ ਵੀ ਆਰ ਅਪਰੀਸ਼ੀਏਟਿੰਗ ਦਮ ਔਰ ਮੁੱਖ ਮੰਤਰੀ ਸਾਹਿਬ ਮੈਂ ਇੱਕ ਖੁਰਕਤ ਕਰਨ ਚਾਹੂਗਾ ਕਿ ਇਹ ਇੱਕ ਬਦਕਿਸਮਤੀ ਸਾਡੇ ਨੇ ਵੀ ਸੀ ਕੀ ਕਰਵਾ ਸਕੋ ਜੀ ਸਾਹ ਤੁਹਾਡੇ ਨੂੰ ਤੁਹਾਡੇ ਥਰੂ ਮੈਂ ਸੀਐਨ ਸਾਹਿਬ ਨੂੰ ਦਸਤਨਾ ਚਾਹਣਾ ਅੱਜ ਤਨ ਕਪੂਰਥਲੇ ਮੈਂ ਗਿਆ ਤੇ ਉੱਥੇ ਥਾਣੇਦਾਰ ਬਤਾਈ ਜਾਂਦੇ ਰਹਿ ਕੇ ਸੁੰਦੀਆਂ ਬੋਰਡ ਲਗਾ ਉਹਦੀ ਫੋਟੋ ਇਹ ਇਹ ਸਿਸਟਮ ਖਤਮ ਕਰੀਏ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਐਡਮਿਨਿਸਟ੍ਰੇਸ਼ਨ ਕਰੇ ਪੋਲੀਟੀਕਲ ਬੰਦੇ ਪੋਲੀਟੀਕਲ ਗੱਲ ਕਰਨ ਤੇ ਜਨਤਾ ਦੀ ਗੱਲ ਅਸੀਂ ਰੱਖੀਏ ਜਿਹੜੀ ਗਲਤ ਗੱਲ ਹੈ ਉਹਨੂੰ ਦਰਕਾਰ ਦਿਓ ਜਿਹੜੀ ਚੰਗੀ ਹੈ ਉਹਨੂੰ ਮੰਨ ਲਓ ਸੌਦਾ ਤਾਂ ਇਹੀ ਹੈ ਜੀ ਧਮ ਬਣੇ ਹੜਾ ਨੂੰ ਰੋਕ ਲੈ ਤੇ ਕਦੋਂ ਰੋਕਣੇ ਸੀ ਅਦੋਂ ਡੈਮ ਦੇ ਫੱਟੇ ਸਾਨੂੰ ਪੂਰਾ ਪੱਲ ਤਾਂ ਡੈਮ ਨਹੀਂ ਭਰਨਾ ਚਾਹੀਦਾ ਆਈਐਮਡੀ ਨੂੰ ਸਾਡੇ ਬੰਦੇ ਨੇ ਵੀ ਕ੍ਰਿਟਿਸਾਈਜ਼ ਕੀਤਾ ਵਾਈ ਡੂ ਵੀ ਰਿਲਾਇ ਓਨ ਅਨ ਏਜੰਸੀ देयर आर ਇੰਟਰਨੈਸ਼ਨਲ ਏਜੰਸੀਜ਼ ਉਹਨਾਂ ਨੂੰ ਕਿਉਂ ਨਹੀਂ ਤੁਸੀਂ ਕੰਸਲਟ ਕਰਦੇ ਉਹਨਾਂ ਨੂੰ ਵਿੱਚ ਕਿਉਂ ਨਹੀਂ ਲੈਂਦੇ ਜੇ ਡਿਫਰੈਂਸ ਆ ਤੇ ਸਾਰਾ ਪੰਕ੍ਰੈਕਸ਼ਨ ਕਰੀਏ ਉੱਤੇ ਚਰਚਾ ਕਰੀਏ ਤੁਹਾਡੀ ਕਮੇਟੀ ਦੀ ਤਾਂ ਮੀਟਿੰਗ ਹੀ ਨਹੀਂ ਹੋਈ ਜਿਹੜੀ ਆ ਡਿਪਾਰਟਮੈਂਟ ਦੀ ਹੁੰਦੀ ਆ ਨਹੀਂ ਹੋਈ ਸਭ ਨਹੀਂ ਹੋਇਆ ਪੁੱਛ ਲਿਓ ਪਿੱਛੇ ਨਹੀਂ ਨਹੀਂ ਭਜਵਾ ਸਾਹਿਬ ਤੁਸੀਂ ਮੈਨੂੰ ਫਸਾ ਦੇਣਾ ਹੁਣੋਂ ਸੁਣਦੇ ਫਿਰ ਪੈ ਜਾਣਾ ਮੈਨੂੰ ਮੈਨੂੰ ਸਾਰਿਆਂ ਨੂੰ ਅੱਛਾ ਗੱਲ ਗੱਲਿਆ ਗੱਲਾਂ ਆ ਗੱਲਾਂ ਆਪਾਂ ਕਰੀਏ ਕਿ ਹੋਰਾਂ ਕੀ ਚਾਹਦੇ ਹੋਮ 5-10 ਮਿੰਟ ਮੈਨੂੰ ਦੇ ਦਿਓ ਕੋਈ ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਨਹੀਂ ਕਰੂੰਗਾ ਐਂਟਰ ਤੁਹਾਡੀ ਪਾਰਟੀ ਦੇ ਲੈਣੇ ਆ ਜੀ ਤੁਸੀਂ ਦੇਖ ਲਓ ਮੈਂ ਤੁਹਾਡੇ ਦੇ ਲੈਣੇ ਸੀ ਚਲਿਆ ਗੱਲ ਹੜਾ ਗਿਆ ਮੰਨ ਲਿਆ ਹੜਾ ਗਿਆ ਹਰਾਉਣ ਤੇ ਸਾਡੀ ਸਰਕਾਰ ਨੇ ਤੇ ਮੰਤਰੀ ਜੀ ਨੇ ਤੇ ਕ੍ਰਿਸ਼ਨ ਕੋ ਮਾਰੇ ਕੀਤਾ ਕਿ ਕਿ ਤੁਸੀਂ ਸੁਜੈਸਟ ਕੀਤਾ ਤੁਸੀਂ ਤਾਂ ਕਿਰਪਾ ਕਰੋ ਉਹ ਪਿੱਛੇ ਵਾਲੇ ਨੂੰ ਕਹਿ ਰਹੇ ਗੱਲ ਆ ਕਿ ਉਸੇ ਵੇਲੇ ਚੰਗੇ ਮਾਹਰ ਜਿਹੜੇ ਸਾਡੇ ਪੰਜਾਬ ਦੇ ਆ ਜਦੋਂ ਹੜ੍ਹ ਆਏ ਸੀ ਪੰਜਾਬ ਡੁੱਬ ਰਿਹਾ ਸੀ ਸਾਨੂੰ ਚਾਹੀਦਾ ਸੀ ਮੈਂ ਪਿਆਰ ਨਹੀਂ ਦਿੱਤਾ ਕਿ ਭਾਈ ਇੱਕ ਕਮੇਟੀ ਦਾ ਗਠਨ ਕਰੋ ਜਿਹੜੀ ਅਸੈਸ ਕਰੇਗੀ ਲਾਸ ਕਿੱਥੇ ਤੇ ਹੋ ਰਿਹਾ ਉਹਨਾਂ ਨੂੰ ਹੈਲੀਕਾਪਟਰ ਦਿਓ ਉਹਨਾਂ ਨੂੰ ਜੋ ਵੀ ਸਾਧਨ ਜਟਾਉਣੇ ਜਟਾਓ ਸਪੋਰਟ ਕਰੋ ਉਹ 10 ਦਿਨਾਂ ਦੇ 15 ਦਿਨਾਂ ਚ ਰਿਪੋਰਟ ਕਰਨ ਕਿ ਫਲੱਡ ਕਿਵੇਂ ਆਇਆ ਕਿੱਲੇ ਨਹੀਂ ਆਇਆ ਫਸ ਦੇਖ ਲਾਂਗੇ ਨੁਕਸਾਨ ਕਿੱਥੇ ਕਿੱਥੇ ਪਈ ਆਪਾਂ ਖਾਲੀ ਇੱਥੇ ਨਹੀਂ ਸੈਟਲਾਈਟ ਮੈਪਿੰਗ ਕਰਕੇ ਦੇਖੀਏ ਹੋਰ بڑے ਸਾਧਨ ਨੇ ਅੱਜ ਕੱਲ ਇਹਨਾਂ ਨਾਲ ਅਸੈਸ ਕਰੀਏ ਕਿ ਪੰਜਾਬ ਦਾ ਨੁਕਸਾਨ ਕਿੱਥੇ ਕਿੱਥੇ ਕਿਵੇਂ ਕਿਵੇਂ ਕਿੰਨੇ ਕਿੰਨੇ ਫੁੱਟ ਕਿੰਨੇ ਫੁੱਟ ਕੀ ਸਾਰਾ ਕੁਝ ਹੋ ਗਿਆ ਹਾਲੇ ਵੀ ਦੇਰ ਨਹੀਂ ਉਹ ਕਮੇਟੀ ਬਣਾਓ ਐਂਡ ਲੈਟ ਅਸ ਹੈਰ ਇੰਟਰਨੈਸ਼ਨਲ ਅਕਾ ਨੈਸ਼ਨਲੀ ਸਾਡੇ ਕੋਲ ਕੋਈ ਕੰਸਲਟੈਂਟ ਨਹੀਂ ਜਿਹੜਾ ਸਾਡੇ ਆਉਣ ਵਾਲੇ ਸਮੇਂ ਚ ਫਲੱਡ ਪ੍ਰੋਟੈਕਸ਼ਨ ਦੀ ਗੱਲ ਕਰ ਸਕੇ ਤਾਂ ਇੰਟਰਨੈਸ਼ਨਲ ਹੈ ਜੀ ਲੋਰ ਹੈ ਜੀ ਉਹ ਇਹਦਾ ਖਰਚਾ ਪੰਜਾਬ ਤੱਕ ਕਿਉਂ ਕਰੇ ਵਾਟ ਇਜ਼ ਦੀ ਵਾਟਰ ਰਿਸੋਰਸ ਮਿਨਿਸਟਰੀ ਆਫ ਇੰਡੀਆ ਥੇਰਫੋਰ ਹਰ ਹਣੇ ਨੂੰ ਦੇ ਦੇ ਸਾਨੂੰ ਕਟ ਲਾਵੇ ਕਿਸੇ ਨੇ ਬਲਕਿ ਉਹਨਾਂ ਨੂੰ ਖੁਦ ਕਰਨਾ ਚਾਹੀਦਾ ਇਟ ਇਜ਼ ਇਨਟ੍ਰਸਟ ਆਫ ਦੀ ਨੇਸ਼ਨ ਉਹਨਾਂ ਦੱਲਿਆ ਕਿ ਵੀ ਪਾਕਿਸਤਾਨ ਅਸੀਂ ਪਹਿਲਾ ਦੋਆਬਾ ਟੋਪਿਆ ਇੰਤਜ਼ਾਰ ਕੀਤਾ ਇਹ ਹੋਰ ਹੜਾ ਲੈਂਦੇ ਹੋ ਫਿਰ ਅਸੀਂ ਫਿਰੋਜ਼ਪੁਰ ਤੇ ਫਿਰ ਇਹਦੇ ਬਾਅਦ ਪਾਕਿਸਤਾਨ ਰੁਕਣਾ ਗੱਲ ਨਹੀਂ ਜਦੋਂ ਇਹਦੇ ਤੇ ਸੈਸ਼ਨ ਤੇ ਸੱਧਿਆ ਗਿਆ ਲੇਕਿਨ 2 ਘੰਟੇ ਦਾ ਸਮਾਂ ਮੈਨੂੰ ਕੱਲੇ ਨੂੰ ਸ਼ਹੀਦ ਅਜਤ ਸਿੰਘ ਦੀ ਹੋਫਾ ਆਪਾਂ ਕਰ ਲਾਹੀ ਕਿਤੇ ਇਹ ਵੀ ਨਹੀਂ ਸਰ ਜੇ ਅੱਜ ਨਹੀਂ ਕਰਨਾ ਦੁਬੇ ਤੇ ਨਹੀਂ ਕਰਨਾ ਤਾਂ ਫਿਰ ਇਹ ਤਾਂ ਨਹੀਂ ਅਸੀਂ 19 ਦਾ ਹੜ ਭੁੱਲ ਗਏ ਆਪਾਂ ਵੱਖਰੀ ਮੀਟਿੰਗ ਕਰੀ ਪਰ ਅਸੀਂ 19 ਦਾ ਹੜ ਭੁੱਲ ਗਏ ਉਹ ਤੋਂ ਕੀ ਸਿੱਖਿਆ ਲਈ ਨਹੀਂ ਅਸੀਂ 23 ਦਾ ਹੜ ਭੁੱਲ ਗਏ ਇਹ ਦੇਖ ਸਰਕਾਰ ਤੁਹਾਡੀ ਨਹੀਂ ਸੀ ਇੱਕ ਮਿੰਟ ਜੀ 25 ਦਾ ਭੁੱਲ ਗਿਆ 25 ਦਾ ਭੁੱਲ ਜਾਣਾ ਹੁਣ ਥੋੜਾ ਜਨਾ ਮਨਪ੍ਰੀਤ ਸਿੰਘ ਯਾਰੀ ਹੋ ਗਈ ਜੀ ਗੱਲ ਹੋ ਗਈ ਮਨਪ੍ਰੀਤ ਜੀ ਮਨਪ੍ਰੀਤ ਜੀ ਲੱਗ ਰਾਣਾ ਜੀ ਦੇਖੋ ਜੀ ਹੜ ਆ ਗਿਆ ਨੁਕਸਾਨ ਹੋ ਗਿਆ ਦੋ ਤਿੰਨ ਮਹੀਨੇ ਨੂੰ ਗੱਲ ਪੁਰਾਣੀ ਹੈ ਸਣੀਆ ਠੀਕ ਹੈ ਨਾ ਜੀ ਲੇਕਿਨ ਆਪਾਂ ਇਹਦਾ ਪਰਮਾਨੈਂਟ ਹੱਲਤੀ ਗੱਲ ਕਰੀਏ ਯਾਰ ਉਹ ਡੈਮਾਂ ਤੋਂ ਪਾਣੀ ਆਉਂਦਾ ਉਥੇ ਚੈਨਲ ਜੁੜੀਆਂ ਕੋਈ ਇਰੀਗੇਸ਼ਨ ਦੀ ਤੇ ਕੋਈ ਪਾਵਰ ਦੇ টারਬਾਈਨ ਨੂੰ ਆ ਰਹੀ ਆ ਕੀ ਅਸੀਂ ਕੋਈ ਇਦਾਂ ਦੀ ਗੱਲ ਨਹੀਂ ਕਰ ਸਕਦੇ ਕਿ ਇਹਨਾਂ ਨੂੰ ਉਥੇ ਡੈਮ ਦੇ ਵਿੱਚ ਮੈਂ ਕਹਾਂ ਜੀ ਇੰਨੀ ਫੋਰਸ ਨਾਲ ਅਸੀਂ ਰੀਚਾਰਜਿੰਗ ਫੋਰਸ ਨਾਲ ਵੀ ਹੁੰਦੀ ਹੈ ਧਰਤੀ ਦੀ ਪਾਵਰ ਲੱਗਦੀ ਆ ਉਥੇ ਡੈਮ ਦੀ ਜੜ੍ਹ 'ਚ ਤਾਂ ਨਹੀਂ ਅਸੀਂ ਕਰ ਸਕਦੇ ਬਟ ਮੈਨੂੰ ਪੂਰਾ ਯਕੀਨ ਆ ਮੈਨੂੰ ਪੂਰਾ ਯਕੀਨ ਆ ਕਿ ਇੰਟਰਨੈਸ਼ਨਲੀ ਇਸ ਗੱਲ ਦਾ ਹੱਲ ਲੱਭ ਸਕਦਾ ਕਿ ਉਸ ਫੋਰ ਨੂੰ ਯੂਜ਼ ਕਰਕੇ 10 ਕਿਲੋਮੀਟਰ ਤੇ 50 ਤੇ 15 ਤੇ ਜਿੱਥੇ ਡੈਮ ਵੀ ਬਚ ਜਵੇ ਤੇ ਰੀਚਾਰਜਿੰਗ ਵੀ ਹੋਵੇ ਤੇ ਜਨਾਬ ਤੁਸੀਂ ਜੀ ਹਮ ਸਾਹਬਾ ਦੇਖ ਰਿਹਾ ਮੈਂ ਤੁਹਾਨੂੰ ਐਡਰੈਸ ਕਰ ਰਿਹਾ ਸਰ ਮੈਂ ਤੁਹਾਡੇ ਨਾਲ ਬਹਿ ਜਾ ਜੀ ਠੀਕ ਹੈ ਤੁਹਾਨੂੰ ਤੁਹਾਨੂੰ ਇੱਕ ਅੱਖੋਂ ਦੇਖ ਕੇ ਅੱਛਾ ਸਰ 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 ਕਹ ਲਿਆ ਕਿ ਕੰਮ ਤਾਂ ਬੜੇ ਕਰਨ ਵਾਲਿਆ ਔਰ ਸਮੱਸਿਆ ਵੀ ਬੜੀਆਂ ਤੇ ਹੱਲ ਵੀ ਬੜੇ ਸੌਖੇ ਆ ਅੱਜ ਇਹ ਪੰਜਾਬ ਮੰਤਰੀ ਜੀ ਨੇ ਖੁਦ ਮੰਨਿਆ ਕਿ 76% ਪਾਣੀ ਯੂਟਿਲਾਈਜ਼ ਕਰੇਗਾ ਉਹਨਾਂ ਇਸ ਸਮੇਂ 'ਚ ਠੀਕ ਹੈ ਨਾ ਜੀ ਤੇ 24 ਤਾਂ ਫਿਰ ਵੀ ਨਹੀਂ ਕੀਤਾ ਉਹਦਾ ਕੀ ਹਾਲ ਹੈ ਉਹਦਾ ਕਿਵੇਂ ਕਰੋਗੇ ਨਹੀਂ ਰੁਪਈਆ ਇੱਕ ਮੰਤਰੀ ਜੀ ਦੇਖੋ ਤੁਸੀਂ ਤਾਂ ਮਹਿਕਮੇ ਦੇ ਮਾਲਕ ਹੋ ਤੁਸੀਂ ਸਿਰਫ ਸੁਣਨਾ ਬੋਲਣਾ ਸੀ ਚੰਗੀ ਗੱਲ ਕਰਾਂਗੇ ਲੜ ਬੰਨਿਓ ਨਹੀਂ ਇੱਥੇ ਡਸਟਬਿਨ 'ਚ ਪਾ ਦਿਓ ਤੁਸੀਂ ਤਾਂ ਵੈਸੇ ਵਕੀਲ ਚੰਗੇ ਹੋ ਲੇਕਿਨ ਵੇ ਚਲੋ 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 ਉਧਰ ਵੀ ਕਰ ਦਿਨਾ ਕਰ ਦਿਨਾ ਸਪੀਕਰ ਸਾਹਿਬ ਵੀ ਬਾਲਯੋਗ ਮੈਂਬਰ ਸਪੀਕਰ ਨੂੰ ਇਹ ਨਹੀਂ ਦੱਸੇਗਾ ਕਿ ਕਿਹਨੂੰ ਕੀ ਕਰਨਾ ਪਲੀਜ਼ ਸਪੀਕਰ ਸਾਹਿਬ ਤੁਸੀਂ ਆਪਣਾ ਕੰਮ ਕਰੋ ਸਪੀਕਰ ਸਾਹਿਬ ਤੁਹਾਡੇ رائے ਮੈਂ ਮੰਤਰੀ ਜੀ ਨੂੰ ਕਹਿਣਾ ਚਾਹਣਾ ਜੀ ਕਿ 76% ਪਾਣੀ ਯੂਟਲਾਈਜ਼ ਕਹਿ ਰਿਹਾ ਹੈ ਕਿਤਾਬਾਂ 'ਚ ਹੋਏਗਾ ਲੇਕਿਨ ਹਾਊ ਟੂ ਵੀ ਯੂਟਲਾਈਜ਼ ਇਟ 100% ਉੱਥੇ ਦਿਮਾਗ ਲਾਓ ਸੈਸ਼ਨ ਮੈਂ ਦੇਣਾ ਕਰੋ ਤੁਸੀਂ ਵੇਖੋ